ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਆਕਾਸ਼ਦੀਪ ਤੇ Punjab safar News ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਅਣਪਛਾਤੇ ਵਿਅਕਤੀਆਂ ਵੱਲੋਂ ਨੌਜਵਾਨ ਦੀ ਗੋਲੀਆਂ ਮਾਰ ਕੇ ਕਤਲ ਕਰਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ, ਸੋ ਇਹ ਜਿਹੜਾ ਹਾਦਸਾ ਹੈ ਨੌਸ਼ਹਿਰਾ ਪੰਨੂਆਂ ਮੇਨ ਹਾਈਵੇ ਚੁਰੰਜਾ ਉੱਪਰ ਵਾਪਰਿਆ ਹੈ। ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਇਸ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਪਛਾਣ ਸੁਖਵਿੰਦਰ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਵਾਸੀ ਨੌਸ਼ਹਿਰਾ ਪੰਨੂਆਂ ਵਜੋਂ ਹੋਈ ਹੈ। ਮ੍ਰਿਤਕ ਦੇ ਇਹ ਜਿਹੜਾ ਮ੍ਰਿਤਕ ਸੀ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਅਤੇ ਦੋ ਮਹੀਨੇ ਪਹਿਲਾਂ ਹੀ ਇਸ ਦਾ ਵਿਆਹ ਹੋਇਆ ਸੀ ਅਤੇ ਦੱਸਿਆ ਜਾਂਦਾ ਹੈ ਕਿ ਇਹ ਕਬੱਡੀ ਦਾ ਬਹੁਤ ਹੀ ਵਧੀਆ ਪਲੇਅਰ ਵੀ ਸੀ। ਮੌਕੇ ਤੇ ਪਹੁੰਚੇ ਐਸਐਚਓ ਅਮਰੀਕ ਸਿੰਘ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ, ਜਿਸ ਦੀ ਪਛਾਣ ਸੁਖਵਿੰਦਰ ਸਿੰਘ ਵਜੋਂ ਹੋਈ ਹੈ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਵੀ ਪੂਰੀਆਂ ਤਸਵੀਰਾਂ ਕਿ ਕੀ ਮਾਮਲਾ ਹੈ।
ਆ ਇੱਥੇ ਓਮ ਮਰਸੀ ਕੈਫੇ ਦੇ ਲਾਗੇ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਇਹਦੇ ਲਾਗੇ ਕੋਈ ਗੋਲੀ ਚੱਲੀ ਆ ਤੇ ਇੱਕ ਸ਼ਖਸ ਦੇ ਗੋਲੀ ਵੱਜੀ ਆ ਤੇ ਉਹਦੀ ਇਨਵੈਸਟੀਗੇਟ ਕਰ ਰਹੇ ਆ। ਜੋ ਵੀ ਕਾਨੂੰਨ ਮੁਤਾਬਿਕ ਜਿਹੜਾ ਵੀ ਤੱਥ ਸਾਹਮਣੇ ਆਊਗਾ, ਕਾਨੂੰਨ ਮੁਤਾਬਿਕ ਕਾਰਵਾਈ ਕਰ ਰਹੇ
ਸਰ, ਜਿਹਨੂੰ ਗੋਲੀ ਲੱਗੀ ਉਹਦਾ ਕੀ ਹਾਲ ਹੋਣਾ?
ਹਾਂ। ਹਜੇ ਫਿਲਹਾਲ ਉਹ ਉਹ ਉਹਦਾ ਇਹੀ ਆ ਕਿ ਉਹਦੀ ਸ਼ਾਇਦ ਡੈਥ ਹੋ ਗਈ ਹੈ ਤੇ ਬਾਕੀ ਇਨਵੈਸਟੀਗੇਟ ਕਰ ਰਹੇ ਆ। ਇਨਵੈਸਟੀਗੇਟ ਤੋਂ ਬਾਅਦ ਸਾਡਾ ਜੋ ਵੀ ਸਾਹਮਣੇ ਆਊਗਾ, ਉਹ ਤੁਹਾਨੂੰ ਦੱਸ।
ਸਰ, ਕੌਣ ਹੈਗੇ ਸੀ ਗੋਲੀ ਮਾਰਨ ਵਾਲੇ ਤੇ ਕਿੰਨੇ ਗੋਲੀ ਮਾਰੀ ਹੈ?
ਹਜੇ ਹਜੇ ਇਸ ਦੇ ਬਾਰੇ ਅੰਡਰ ਇਨਵੈਸਟੀਗੇਟ ਆ ਸਾਰਾ ਕੁਝ।
ਕਿਹਦੇ ਗੋਲੀ ਵੱਜੀ, ਉਹਦਾ ਕੀ ਨਾਂ ਹੈਗਾ ਸੀ?
ਕਰ ਰਹੇ ਆ, ਇਨਵੈਸਟੀਗੇਟ ਕਰ ਰਹੇ ਆ, ਉਹਦੇ ਬਾਰੇ ਵੀ ਹਜੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਜਾਊਗਾ।
ਠੀਕ ਹੈ।
ਜੀ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਕਰਨਵੀਰ ਸਿੰਘ।
ਅੱਜ ਜਿਹੜੇ ਬੱਚਾ ਵਾ ਜਿਹਨੂੰ ਗੋਲੀ ਲੱਗੀ, ਉਹਦਾ ਕੀ ਨਾਮ ਆ?
ਇਹਦਾ ਨਾਮ ਗੁਰਪ੍ਰੀਤ ਸਿੰਘ ਔਰ ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ।
ਹਾਂਜੀ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਪਤਾ ਨਹੀਂ ਭਾਜੀ ਕੁਝ ਨਹੀਂ, ਸਾਨੂੰ ਤਾਂ ਫੋਨ ਹੀ ਆਇਆ ਕਿ ਇਹ ਝਗੜਾ ਹੋਇਆ ਕੋਈ ਬਾਈਪਾਸ ਤੇ ਤਰਨ ਨੌਸ਼ਹਿਰਾ ਪੰਨੂਆਂ ਦੇ। ਅਸੀਂ ਜਾ ਕੇ ਵੇਖਿਆ ਤੇ ਕੋਈ ਆਂਦੇ ਗੋਲੀਆਂ ਮਾਰ ਕੇ ਚਲੇ ਗਏ ਨੂੰ।
ਇਹਨਾਂ ਨੂੰ ਗੋਲੀ ਮਾਰ ਗਿਆ?
ਹਾਂਜੀ।
ਕਿੱਥੇ ਲੱਗੀ ਗੋਲੀ, ਪਤਾ ਕੁਝ?
ਗੋਲੀਆਂ ਵੇਖਣ ਡਏ ਆਂਗੇ, ਪਤਾ ਨਹੀਂ ਲੱਗਣ ਡਿਆ ਕਿੱਥੇ ਲੱਗੀ ਹੈਗੀ। ਇੱਕ ਦਾਗ ਛੋਟਾ ਜਿਹਾ ਪਿੱਠ ਤੇ, ਕੋਈ ਜ਼ਿਆਦਾ ਜਾਂ ਤੇ ਪਤਾ ਨਹੀਂ ਲੱਗਦਾ ਜੀ ਕਿੱਥੇ ਲੱਗੀ ਗੋਲੀ। ਹਾਂਜੀ।
ਤੇ ਕੋਈ ਮੌਕੇ ਪੁਲਿਸ ਪਹੁੰਚ ਗਈ?
ਮੌਕੇ ਤੇ ਬਾਅਦ ਚ ਪਹੁੰਚੀ ਹੈ ਪੁਲਿਸ। ਦੀ ਜਿਹੜੀ ਬੋਡੀ ਹੈਗੀ ਉਹ ਖੇਤਾਂ 'ਚ ਪਈ ਜਾਂਦੇ, ਬਾਈਪਾਸ ਤੇ ਗੋਲੀ ਚੱਲੀ ਆ, ਪਰ ਇਹ ਖੇਤਾਂ ਦੇ ਵਿੱਚ ਕਿੱਲਾ ਡੇਢ ਕਿੱਲਾ ਕਿਵੇਂ ਚਲੇ ਗਿਆ? ਜੇ ਬਾਈਪਾਸ ਤੇ ਗੋਲੀ ਚੱਲੀ ਹੋਵੇ, ਉੱਥੇ ਦੀ ਡੈਡ ਬੋਡੀ ਚਾਹੀਦੀ, ਉੱਥੇ ਇਹਨੂੰ ਕੋਈ ਖੂਨ ਡੁੱਲਣਾ ਚਾਹੀਦਾ ਹੈਗਾ। ਇਹ ਰੋਡ ਤੋਂ ਇੱਕ ਕਿੱਲਾ ਹਟਵਾ ਖੇਤਾਂ ਦੇ ਵਿੱਚ ਪਈ ਇਹਦੀ ਬੋਡੀ ਜਾ ਕੇ ਜੋ ਆਇਡੈਂਟੀਫਾਈ ਕੀਤੀ ਹੈ।
ਕੀ ਤੁਹਾਨੂੰ ਲੱਗਦਾ?
ਸਾਨੂੰ ਤੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਇਹਦੇ ਕਬੱਡੀ ਖਿਡਾਰੀ ਇੱਕ ਮਹੀਨਾ ਪਹਿਲਾਂ ਦਾ ਵਿਆਹ ਕੀਤਾ ਸੀਗਾ, ਕੱਲਾ ਕੱਲਾ ਪੁੱਤ ਸੀਗਾ ਸਾਡਾ। ਬਹੁਤ ਮਾੜਾ ਆ।
ਇਹ ਕਬੱਡੀ ਦਾ ਕਬੱਡੀ ਦਾ ਖਿਡਾਰੀ ਹੈ?
ਹਾਂਜੀ, ਇਹ ਕਬੱਡੀ ਖੇਡਦਾ ਹੈਗਾ ਜੀ।
ਵਿਆਹ ਹੋਏ ਨੂੰ ਕਿੰਨਾ ਚਿਰ ਹੋਇਆ?
ਵਿਆਹ ਨੂੰ ਡੇਢ ਮਹੀਨਾ ਆਇਆ ਜੀ।
ਕੀ ਮੰਗ ਕਰਦੇ ਜੀ?
ਮੰਗ ਤੇ ਇਹੋ ਕਰਦੇ ਆ ਵੀ ਜੋ ਵੀ ਦੋਸ਼ੀ ਆ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।